ਾਂਜੋ ਸਹਿਲ ਕਾਸਮੀਰ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਜਿਹੜੀਆਂ ਹਦਾਇਤਾਂ ਦੇ ਅਨਸਾਰ ਨਸ਼ਾ ਤਸਕਰਾਂ ਦੇ ਖਿਲਾਫ ਸਪੈਸ਼ਲ ਜਿਹੜੀ ਮਹਿਮਾ ਚਲਾਈ ਗਈ ਸੀ ਔਰ ਜਿਹੜੇ ਨਸ਼ਾ ਤਸਕਰ ਜੋ ਵੱਡੇ ਪੱਦਰ ਤੇ ਸਬਡਿਵੀਜ਼ਨ ਫਤਿਹਗੜ ਚੂੜੀਆਂ ਏਰੀਆ ਦੇ ਵਿੱਚ ਨਸ਼ਾ ਤਸਕਰੀ ਦਾ ਕੰਮ ਜਿਨ੍ਹਾਂ ਨੇ ਕੀਤਾ ਹੋਇਆ ਉਹਨਾਂ ਦੀ ਉਹਨਾਂ ਨੂੰ ਵੱਡੀਆਂ ਰਿਕਵਰੀਆਂ ਉਹਨਾਂ ਦੇ ਕੋਲੋਂ ਹੋਈਆਂ ਹੋਈਆਂ ਨੇ ਕਮਰਸ਼ੀਅਲ ਕੁਆਂਟੀਟੀਜ਼ ਦੀਆਂ ਜਿਨ੍ਹਾਂ ਦੇ ਕੇਸ ਜਿਹੜੇ ਚੱਲ ਰਹੇ ਨੇ ਕੁਝ ਦੇ ਅੰਡਰ ਦਾ ਟ੍ਰਾਇਲ ਨੇ ਔਰ ਇਹਨਾਂ ਸਮਗਲਾਰਾਂ ਨੇ ਜੋ ਇੱਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਨਸ਼ਾ ਵੇਚ ਕੇ ਇਸ ਇਲਾਕੇ ਦੇ ਨੌਜਵਾਨ ਪੀੜੀ ਦਾ ਨੁਕਸਾਨ ਕਰਕੇ ਜਿਹੜੀਆਂ ਆਪਣੀਆਂ ਜਾਇਦਾਦਾਂ ਬਣਾਈਆਂ ਸੀ ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵਹੀਕਲ ਉਹਨਾਂ ਦੇ ਘਰ ਉਹਨਾਂ ਦੇ ਪਲਾਟ ਉਹ ਉਹਨਾਂ ਦੇ ਉਹਨਾਂ ਦੇ ਸਬੰਧ ਦੇ ਵਿੱਚ ਕਾਰਵਾਈ ਕਰਦੇ ਹੋਏ 68 ਐਫ ਐਨਡੀਪੀਐਸ ਐਕਟ ਦੇ ਤਹਿਤ ਉਹਨਾਂ ਦੀਆਂ ਜਾਇਦਾਦਾਂ ਨੂੰ ਜਿਹੜਾ ਕੰਪੀਟੈਂਟ ਅਥਾਰਟੀ ਦਿੱਲੀ ਪਾਸੋਂ ਫ੍ਰੀਜ਼ ਕਰਵਾਇਆ ਗਿਆ ਤੇ ਅੱਜ ਜਿਹੜੇ ਫ੍ਰੀਜ਼ਿੰਗ ਆਰਡਰ ਨੇ ਉਹ ਸਾਡੇ ਕੋਲ ਪਹਿਲਾਂ ਮਸੂਲ ਹੋਏ ਸੀ ਅੱਜ ਅਸੀਂ ਉਹਨਾਂ ਦੇ ਘਰਾਂ ਦੇ ਵਿੱਚ ਚਿਪਕਾ ਕੇ ਉਹਨਾਂ ਨੂੰ ਨੋਟ ਕਰਵਾ ਕੇ ਔਰ ਇਹ ਸਾਰੀ ਕਾਰਵਾਈ ਕਰ ਰਹੇ ਹਾਂ ਇਸ ਇਲਾਕੇ ਦੇ ਵਿੱਚ ਫਤਿਹਗੜ ਚੋੜੀਆਂ ਦੇ 6 ਵੱਡੇ ਸਮਗਦਰ ਦੇ ਸਦਰ ਥਾਣੇ ਦੇ 7 ਸਮਗਦਰ ਦੇ ਔਰ ਕਿਲਾ ਲਾਲ ਸਿੰਘ ਥਾਣੇ ਦੇ 2 ਸਮਗਦਰ ਦੇ ਜਿਨ੍ਹਾਂ ਦੀ ਪ੍ਰਾਪਰਟੀ ਜਿਹੜੀ ਆ ਫ੍ਰੀਜ਼ ਕਰਵਾਈ ਗਈ ਹੈ ਔਰ ਇਹਨਾਂ ਦੀ ਕੁੱਲ ਜਿਹੜੀ ਕੀਮਤ ਹੈ 5 ਕਰੋੜ 73 ਲੱਖ 60 ਹਜ਼ਾਰ 595 ਰੁਪਏ ਬੰਦੀ ਹੈ ਜਿਹੜੀ ਭਾਰਤ ਸਰਕਾਰ ਦੇ ਹੁਕਮਾਂ ਦੇ ਅਨਸਾਰ ਇਹ ਜਿਹੜੀ ਫ੍ਰੀਜ਼ ਕੀਤੀ ਗਈ ਹੈ ਇਸਰੇ ਫਤੇਗੜ ਚੂੜੀਆਂ ਸ਼ਹਿਰ ਦੇ ਕਿਨੇ ਕੇਸ ਹੈ ਜੀ ਫਤੇਗੜ ਚੂੜੀਆਂ ਦੇ 6 ਐਫ ਆਈ ਆਰਸ ਹੈਗੀਆਂ ਨੇ ਜਿਨ੍ਹਾਂ ਦੇ 6 ਜਿਹੜੇ ਸਮਗਲਰ ਨੇ ਉਹਦੇ 6ਾਂ ਦੇ ਘਰਾਂ ਦੇ ਵਿੱਚ ਜਿਹੜੇ ਨੇ ਇਹ ਨੋਟਿਸ 68 ਐਫ ਦੇ ਤਹਿਤ ਕਾਰਵਾਈ ਕਰਦੇ ਹੋਏ ਫ੍ਰੀਜ਼ਿੰਗ ਆਰਡਰ ਚਿਪਕਾਏ ਗਏ ਏ ਸਰ ਇਹਦੇ ਅਗਲਾ ਐਕਸ਼ਨ ਕੀ ਹੁੰਦਾ ਜੀ ਜਿਹੜਾ ਆਪਾਂ ਨੋਟਿਸ ਤਰ੍ਹਾਂ ਦੇ ਬਾਹਰ ਚਪਕਾਏ ਗਏ ਆ ਇਸ ਤੋਂ ਨੈਕਸਟ ਕੱਪ ਕੀ ਹੁੰਦਾ ਜੀ ਕਾਨੂੰਨ ਮੁਤਾਬਕ ਇਹਨਾਂ ਨੂੰ ਸਾਰੀ ਜਿਹੜੀ ਕਾਰਵਾਈ ਆ ਉਹ ਕੰਪੀਟੈਂਟ ਅਥਾਰਟिटीज ਤੋਂ ਪਹਿਲਾਂ ਹੀ ਪੂਰੀ ਹੋ ਚੁੱਕੀ ਹੈ ਲੇਕਿਨ ਫਿਰ ਵੀ ਜੇ ਇਹ ਕੋਈ ਅਪੀਲ ਵਗੈਰਾ ਕਰਨਗੇ ਔਰ ਉਸ ਦੇ ਮੁਤਾਬਕ ਅਗਲੀ ਜਿਹੜੀ ਕਾਰਵਾਈ ਆ ਅਮਰਤਲਿਆਂ ਦੀ ਜਾਊਗੀ